ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਹੈ, ਇੱਕ ਤੋਕੜ ਗੱਭਣਾ ਬਾਈ, ਇੱਕ ਹਜੇ ਕੱਚੀ ਆ ਬਾਈ ਵੀਹ ਕੁ ਦਿਨਾਂ ਦੀ।
ਨਹੀਂ,
ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਬਾਈ ਨਿਹਾਲ ਸਿੰਘ ਵਾਲਾ ਤੇ ਭਦੌੜ ਪਿੰਡ ਰਹਿ ਜਾਂਦੇ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂ, ਪੂਰੇ ਠੀਕ ਠਾਕ ਜੀ।
ਚਲੋ ਵਧੀਆ। ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਚਮਕੌਰ ਸਿੰਘ ਜੀ, ਮੋਬਾਈਲ ਨੰਬਰ ਹੈਗਾ ਇਕਿਆਸੀ ਚਾਰ ਉਣਹੱਤਰ ਚੌਦਾਂ ਨੌ ਪੰਤਾਲੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਏ ਸੂਈ ਹੈ ਜੀ।
ਠੀਕ ਹੈ। ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਏ ਜੀ ਤੇਰਾਂ ਦਿਨ।
ਤੇਰਾਂ ਦਿਨ। ਬੱਚਾ ਕੀ ਹੈ ਬਾਈ?
ਬੱਸਾ ਜੀ, ਬੱਸਾ।
ਬੱਚਾ ਬਾਈ। ਦੁੱਧ ਕਿੰਨਾ ਹੁਣ ਰੈਡੀ?
ਦੁੱਧ ਜੀ ਸਤਾਰਾਂ ਕਿਲੋ ਆ ਜੀ।
ਨੈਟ ਤਿਆਰ ਆ ਬਾਈ?
ਹਾਂ ਜੀ, ਨੈਟ ਤਿਆਰ ਆ ਜੀ, ਚਾਹੇ ਦੋ ਡੰਗ ਚੋ ਕੇ ਲੈ ਜਾ ਕਰੋ,
ਚਾਹੇ ਬਾਈ ਕਹਿੰਦਾ ਦੋ ਡੰਗ ਚੋ ਲਿਓ, ਨੈਟ ਤਿਆਰ ਆ ਬਾਈ। ਆਰਡਰ ਕਮਾਲ ਦਾ, ਆਰਡਰ ਦੇਖੋ ਬਾਈ, ਆਰਡਰ ਬੜਾ ਸੋਹਣਾ ਹਨਾ ਕਰਮ ਵਾਲੀ ਦਾ। ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ ਵੀ।
ਧਾਰਾਂ ਮਾਰ ਕੇ ਚੋ ਕੇ ਦਿਖਾਵਾਂ।
ਨਾੜਾਂ ਨੂੜਾਂ ਦੇਖੋ, ਨਾੜ ਦੇਖੋ ਬਈ ਦੁੱਧ ਵਾਲੀ ਕਿੰਨੀ ਚੰਗੀ ਹੈ, ਲੇਵੇ ਤੇ ਵੀ ਨਾੜਾਂ ਨੂੜਾਂ ਫੁੱਲ ਚੰਗੀਆਂ। ਇਧਰੋਂ ਵੀ ਆਰਡਰ ਦਿਖਾ ਦੇ ਬਈ, ਕਮਾਲ ਦਾ ਆਰਡਰ।
ਹਾਂ, ਤੋਰਦਾ ਮੈਂ।
ਹਾਂ ਤੋਰ ਦੋ ਬਾਈ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਚਵਾਈ ਕਿਵੇਂ ਆ ਜੀ?
ਚਬਾਈ ਬਿਲਕੁਲ ਬੰਬਾ ਵੀਰੇ, ਆਪਾਂ ਧਾਰਾਂ ਮਾਰ ਕੇ ਦਿਖਾਉਣੇ, ਬਾਲਟੀ ਰੱਖ ਕੇ ਸਾਰਾ ਕੁਝ ਕਰ।
ਹੂੰ ਚਵਾਈ ਚੁਈ ਬਾਈ ਕਹਿੰਦਾ ਨੰਬਰ ਇੱਕ ਆ ਗਈ।
ਆ ਜਾ ਪੁੱਤ।
ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚਮਕ ਚਮਕ ਕਰਮ ਵਾਲੀ ਤੇ ਪੂਰੀ ਆ। ਤੋਰਾ ਦੇਖੋ ਬਾਈ ਕਰਮ ਵਾਲੀ ਦਾ, ਕਿਆ ਬਾਤ ਆ ਬਾਈ, ਆਰਡਰ ਬੜਾ ਚੰਗਾ ਤਿਆਰ ਕਰਿਆ। ਤੇ ਮੁੱਲ ਕੀ ਆ ਫਿਰ ਜਾਇਜ਼ ਜਰਾ?
ਬਾਈ ਮੁੱਲ ਪਝੱਤਰ ਹਜ਼ਾਰ ਆ ਜੀ।
ਮਾਨਤਾਨ ਹੋ ਜੇ।
ਹਾਂ ਜੀ, ਮਾਨਤਾਨ ਕਰਾਂਗੇ ਜੀ, ਆਏ ਦਾ ਦੂਰੋਂ ਨੇੜੋਂ ਬੰਦੇ ਦਾ।
ਠੀਕ ਆ। ਹੂੰ ਪਝੱਤਰ ਹਜ਼ਾਰ ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਲਿਆ ਬਾਲਟੀ ਲਿਆ ਪੁੱਤ,
ਬਾਕੀ ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਣੇ। ਆਰਡਰ ਦੇਖੋ, ਆਰਡਰ ਬੜਾ ਸ਼ਾਨਦਾਰ ਆ ਬਈ, ਫਾੜੀ ਵਾਲਾ ਆਰਡਰ ਆ। ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ।
ਲੈ ਪੁੱਤ ਨਿਆਣਾ ਲਿਆ।
ਚਵਾਈ ਚੁਈ ਤੁਹਾਡੇ ਸਾਹਮਣੇ ਆ ਜਾਣੀ ਆ ਬਈ। ਤੇ ਧਾਰਾਂ ਮਾਰ ਕੇ ਬਾਈ ਕਹਿੰਦਾ ਦਿਖਾ ਨੇ, ਕੋਈ ਚੱਕਰ ਹੀ ਨਹੀਂ। ਨਿਆਣਾ ਪਾਉਣਾ ਪਾ ਲੈ ਹੈ, ਚੱਲ ਜ਼ਰੂਰੀ ਆ ਨਿਆਣਾ।
ਹਾਂ ਹਾਂ, ਨਿਆਣਾ ਤਾਂ ਮੂਲ ਹੁੰਦਾ ਜੀ ਗਾਂ ਦਾ, ਹੁਣ ਸੱਲ ਕਰੂਗੀ।
ਹੂੰ
ਤੇਈ ਕਿਲੋ ਕਰਨਾ ਇਹਨੇ, ਪਹਿਲਾਂ ਦਾ ਦਿੱਤਾ ਵਾ ਅਠਾਰਾਂ ਕਿਲੋ, ਹੁਣ ਸਤਾਰਾਂ ਅਠਾਰਾਂ ਕਿਲੋ ਖਾ ਪੀ ਕੇ ਹੋਰ ਵਧਣਾ ਹੀ ਹੈ।
ਅੱਛਾ। ਹੂੰ ਠੀਕ ਆ। ਹੂੰ ਬਾਕੀ ਵੱਡੀ ਗੱਲ ਠੰਡੀ ਸੀਲ ਦੀ ਆ ਯਾਰ, ਦੁੱਧ ਤਾਂ ਆਪਣੇ ਕਿਲੋ ਖੰਡ ਘੱਟ ਦੇ ਦੇਵੇ ਹਨਾ।
ਹਾਂ, ਠੰਡੀ ਸੀ ਲਈ ਜਿੰਨੀ ਕਦੋਂ ਉਨੀ ਆ।
ਲੈ ਬਈ ਚਵਾਈ ਚੁਈ ਦਿਖਾਉਂਦੇ ਆ।
ਹਾਂ, ਦੇਖ ਲਓ ਜੀ,
ਥਣ ਦੇਖੋ ਬਾਈ, ਪਸਮਾ ਕਰਕੇ ਥਣ ਦੇਖੋ, ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚੋਣ ਬੜਾ ਚੰਗਾ ਹਨਾ।
ਲਓ ਦੇਖੋ ਜੀ।
ਚਵਾਈ ਦੇਖੋ ਬਾਈ, ਖੜਕਾ ਹੁੰਦਾ ਬਾਲਟੀ ਦਾ, ਕਿਆ ਬਾਤ। ਚੋਣ ਬੜਾ ਚੰਗਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਲੈ। ਚਵਾਈ ਚੋਈ ਦੇਖੋ ਬਾਈ, ਕਿਆ ਬਾਤ ਆ।
ਮੈਂ ਕਹਿੰਦਾ ਨਿਬੜਦੀ ਆ ਨਾ ਬਾਈ ਚਵਾਈ ਪੂਰੀ।
ਪੂਰਾ ਹੀ ਮੋਟਾ ਚੋਣ ਲੱਗਿਆ ਲੈ ਬਾਈ, ਰੋਗ ਰੋਗ ਦਾ ਚੋਣ ਲੱਗਿਆ ਲੈ।
ਹੂੰ, ਸਹੀ ਗੱਲ ਆ, ਰੋਗ ਰੋਗ ਦਾ ਝੋਨਾ ਲੈ, ਕਿਆ ਬਾਤ ਆ।
ਲੈ
ਚਵਾਈ ਚੂਈ ਨੰਬਰ ਵਨ ਆ, ਨਾਲਾਂ ਨੂੜਾਂ ਫੁੱਲ ਨੇ ਬਾਈ ਲੇਵੇ ਤੇ, ਕਿਆ ਬਾਤ ਆ।
ਲੈ
ਕਿੰਨੀਆਂ ਕੁ ਧਾਰਾਂ ਮਾਰੀਆਂ ਲੈ, ਮੈਂ ਕਹਿੰਦਾ ਡੂਢ ਲੀਟਰ ਕੱਢ ਕੇ ਮਾਰਿਆ ਦੁੱਧ ਬਾਈ, ਕਿਆ ਬਾਤ ਆ ਬਾਈ।
ਲਓ ਬਾਈ, ਹਾਂ ਦੋ ਲੀਟਰ ਦੁੱਧ ਬਾਈ, ਵੱਡੀ ਵਾਲ ਆਈ ਨਹੀਂ ਹੈ।
ਹੂੰ, ਚਵਾਈ ਚੂਈ ਪੂਰੀ ਚੰਗੀ ਆ। ਮੁੱਲ ਪਝੱਤਰ ਹਜ਼ਾਰ ਰੁਪਏ, ਮਾਨਤਾਨ ਜ਼ਰੂਰ ਹੋ ਜਾਊਗਾ। ਠੰਡੀ ਸੀਲ ਆ ਬਈ, ਕੱਦ ਵੱਡ ਵਾਲੀ ਆ, ਰੰਗ ਰੂਪ ਕਰਮ।
ਆਹ ਦੇਖ ਲਓ ਬੈਠ ਦਾ ਕੱਦ ਡਾਕਟਰ
ਹੂੰ, ਸਹੀ ਗੱਲ। ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਫਾਰਮ ਦੀ ਬੈ। ਇਹ ਦੂਜੇ ਸੂਏ ਸੂਣਾ ਵੀਰੇ, ਸੱਤ ਮਹੀਨੇ ਦੀ ਗੱਭਣ ਆ ਬਾਈ ਜੀ।
ਕਿੰਨੇ ਟਾਈਮ ਦੀ ਗੱਭਣ ਆ ਬਾਈ? ਦੁੱਧੋਂ ਡਰਾਈ ਆ ਬਾਈ?
ਹਾਂ ਦੁੱਧੋਂ ਡਰਾਈ ਆ, ਪਲੂਨ ਦਾ ਵੀਹ ਕਿਲੋ ਦੁੱਧ ਦਿੱਤਾ ਵਾ।
ਅੱਛਾ, ਠੀਕ
ਇਹਦਾ ਉਹਨਾਂ ਦਾ ਮੁੰਡਾ ਮਰ ਗਿਆ ਜਿਹਤੋਂ ਲਈ ਆ ਵਿਚਾਰਿਆਂ ਤੋਂ, ਸਮੇਂ ਨਹੀਂ ਕਹਿੰਦੇ ਸਾਥੋਂ ਪਸ਼ੂ ਫਿੱਕੀ ਹੋ ਗਈ ਬੈੜ।
ਠੀਕ ਆ। ਹੂੰ, ਥਣ ਬੜਾ ਚੰਗਾ ਹਨਾ, ਬਹੁਤ ਚੰਗਾ, ਢਿੱਲਾਂ ਢੁੱਲਾਂ ਬਹੁਤ ਪਈਆਂ।
ਆ ਜਾ ਪੁੱਤ। ਹਾਂ ਜੀ ਹਾਂ, ਥਣ ਥੁਣ ਬਹੁਤ ਚੰਗਾ ਜੀ। ਹਾਂ
ਖੋਲਿਓ ਬਾਈ, ਤੋਰੇ ਮਾੜੀ। ਆ ਫੁੱਲ ਕੱਦ ਆ ਬਾਈ, ਕੱਦ ਫੁੱਲ ਆ, ਜਿੰਨਾ ਕਹਿ ਦੋ ਉਨਾ ਕੱਦ ਆ, ਫੁੱਲ ਕੱਦ ਆਗਾ।
ਇਹਦਾ ਡਲਿਆਂ ਤੇ ਬੰਨੀ ਪਈ ਸੀ ਬਾਈ ਜੰਮ ਵਿਚਾਰੀ। ਆ ਜਾ ਪੁੱਤ।
ਗੱਭਣ ਤੇ ਚੈੱਕ ਕਰਵਾਈ ਵੀ ਹਨਾ ਜੀ?
ਹਾਂ ਹਾਂ ਵੀਰੇ, ਸੱਤ ਮਹੀਨਿਆਂ ਦੀ ਆ, ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ, ਆਪਣੀ ਕਰਾਈ ਵੀ ਆ।
ਠੀਕ ਆ ਬਾਈ। ਹੂੰ, ਤੋਰਾ ਤਾਰਾ ਚੈੱਕ ਕਰ ਲਓ, ਢਾਂਚਾ ਕਮਾਲ ਦਾ, ਥਣ ਝੋਲੀ ਚੰਗੀ ਆ ਤੇ ਤਾਜੀ ਦਾ ਜਿਹੜਾ ਦੁੱਧ ਦਾ ਰਿਕਾਰਡ ਆ ਬਾਈ ਨੇ ਬਹੁਤ ਚੰਗਾ ਦਾ।
ਇਹਦਾ ਬਾਈ ਫਰਸ਼ ਤੇ ਮਾਰੀ ਪਈ ਸੀ ਵਿਚਾਰੀ।
ਹੂੰ,
ਆ ਜਾ ਪੁੱਤ ਆ ਜਾ, ਕੱਦ ਕੁੱਦ ਬਹੁਤ ਆ ਬੈਠ ਦਾ। ਲੈ ਹੇਠ ਦੇਖ ਲੈ ਕਿੱਡੀ ਆ।
ਹਾਂ ਸਹੀ ਗੱਲ ਆ ਬਾਈ। ਲੈ ਬਾਈ ਫੁੱਲ ਕੱਦ ਆ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਆ ਆ ਜਾ ਪੁੱਤ ਆ ਜਾ, ਮੂੰਹ ਮੂੰਹ ਦੇਖ, ਫੇਸ ਦੇਖ,
ਮੁੱਲ ਕੀ ਆ ਜਾਇਜ਼ ਜੀ?
ਲੈ ਦੇਖੋ ਫੇਸ ਦੇਖੋ।
ਕਿਆ ਬਾਤ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ।
ਹਾਂ ਜੀ ਹਾਂ ਜੀ, ਇਹ ਤਾਂ ਭੁੱਖ ਦੁੱਖ ਦੀ ਮਾਰ।
ਕੀ ਮੁੱਲ ਆ ਜੀ ਇਹਦਾ?
ਮੁੱਲ ਜੀ ਲੈਣ ਦੇ ਨਾ ਪੰਤਾਲੀ ਹਜ਼ਾਰ ਆ ਜੀ।
ਮਾਨਤਾਨ ਹੋ ਜਾ।
ਹਾਂ ਜੀ, ਮਾਨਤਾਨ ਜ਼ਰੂਰ ਕਰਾਂਗੇ, ਦੂਰੋਂ ਆਏ ਦਾ ਬੰਦੇ ਦਾ।
ਠੀਕ ਆ। ਹੂੰ, ਪੰਤਾਲੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਥਾਨ ਸੁਣ ਦੇਖੋ ਡਾਕਟਰ ਦਾ।
ਠੰਡੀ ਠੁੰਡੀ ਫੁੱਲ ਆ, ਥਣ ਬੜਾ ਕਮਾਲ ਦਾ ਲੈ ਬਾਈ। ਕੱਚੀ ਆ ਥੋੜੀ, ਸਮਾਈ ਨਹੀਂ ਹੈਗੀ ਸੀ ਬਾਈ ਕਹਿੰਦਾ, ਉਹਦਾ ਕਰਕੇ ਥੋੜੀ ਵੈੜ ਫਿੱਕੀ ਆ, ਵੈੜ ਵੈਸੇ ਚੰਗੀ ਆ।
ਆਹ ਸਾਹੀਵਾਲ ਆ ਜੀ,
ਸਾਹੀਵਾਲ ਕਿਹੜਾ ਸੂਆ ਬਾਈ?
ਇਹ ਦੂਜੇ ਸੂਏ ਸੂਣਾ ਬਾਈ, ਇਹ ਦਿਨ ਲੈ ਜੀ ਸਤਾਈ।
ਕਿੰਨੇ ਦਿਨ ਲੈਂਦੀ ਆ? ਸਤਾਈ ਦਿਨ।
ਹਾਂ ਜੀ, ਪੂਰੇ ਦੁੱਧ ਜੀ ਇਹਨੇ ਮਾਲਕ ਨੇ ਦੱਸਿਆ ਜੀ ਗਿਆਰਾਂ ਬਾਰਾਂ ਕਿਲੋ ਕਹਿੰਦੇ ਸਾਡਾ ਚੋਇਆ ਵਾ ਪਲੂਣ ਥੱਲਿਓ।
ਠੀਕ ਆ। ਕੀ ਰਿਕਾਰਡ ਆ ਬਾਈ ਦੁੱਧ ਦਾ? ਅੱਛਾ। ਹੂੰ, ਖੋਲਿਓ ਬਈ ਤੁਰ।
ਤੋੜ ਦਿੰਦੇ ਬਾਈ।
ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਵੱਡੀ ਗੱਲ ਫੈਂਟ ਬਹੁਤ ਚੰਗੀ, ਉਹ ਥਣ ਬੜਾ ਚੰਗਾ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ।
ਹਾਂ
ਫੇਸ ਦੇਖੋ ਕਰਮ ਵਾਲੀ ਦਾ, ਫੇਸ ਬੜਾ ਚੰਗਾ ਬਾਈ, ਰੰਗ ਬਹੁਤ ਚੰਗਾ, ਰੰਗ ਦੀ ਡਿਮਾਂਡ ਬਹੁਤ ਜ਼ਿਆਦਾ ਆ, ਕਲਰ ਚੰਗਾ, ਚਮਕ ਚੰਗੀ ਆ ਬਾਈ, ਤੇ ਸਮੀ ਭਲੀ ਆ, ਰਾਜੀ ਰੂਜੀ ਫੁੱਲ ਆ। ਵੱਡੀ ਗੱਲ ਮੱਝਾਂ ਵਰਗਾ ਦੁੱਧ ਹੋ, ਫੈਂਟ ਕਰਮ ਵਾਲੀ ਦੀ ਫੁੱਲ ਆਉਣੀ ਆ।
ਖੜ ਜਾ ਪੁੱਤ ਖੜ ਜਾ,
ਫੇਸ ਫੂਸ ਦੇਖੋ ਬਾਈ, ਝਾਲਰ ਝੁੱਲਰ ਮੂਹਰੇ ਬੰਨ ਮੁੰਨ ਪੂਰੀ ਚੰਗੀ ਆ ਕਰਮ ਵਾਲੀ।
ਲੈ ਗਈ ਉਹ ਵੀ ਡਾਕਟਰ ਬੱਸੀ ਦਿਖਾਈਏ ਜਰਸੀ।
ਹੂੰ, ਤੇ ਕੀ ਮੁੱਲ ਆ ਬਾਈ ਇਹਦਾ ਫਿਰ?
ਇਹਦਾ ਮੁੱਲ ਬਿਆਲੀ ਹਜ਼ਾਰ ਆ ਜੀ।
ਬਿਆਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਹਾਂ ਮਾਨਤਾਨ ਕਰ ਦਾਂਗੇ।
ਠੀਕ ਆ, ਬਿਆਲੀ, ਹਾਂ ਬਿਆਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਉਹ ਲੈ ਗਈ ਜਰਸੀ ਬੱਸੀ।
ਅੱਗੇ ਬਾਈ ਕੋਲੇ ਗੱਬਣ ਵੱਛੀ ਆ ਬਾਈ, ਕਿੰਨੇ ਟਾਈਮ ਦੀ ਗੱਬਣ ਆ ਇਹ?
ਇਹ ਚਾਰ ਮਹੀਨਿਆਂ ਦੀ ਹੈ ਜੀ।
ਚੈੱਕ ਪਾਸ ਹਣ ਬਾਈ?
ਹਾਂ, ਚੈੱਕ ਪਾਸ ਜੀ, ਆਦੀ ਚੈੱਕ ਕਰਾ ਕੇ ਲੈ ਕੇ ਜਾਵੇ ਅਗਲਾ।
ਵਾਹ ਠੀਕ ਆ ਬਾਈ। ਕਿੰਨਾ ਦੁੱਧ?
ਚੌਗੀ ਮੂੰਹੋਂ ਆ ਜੀ।
ਚੌਗੀ ਆ ਮੂੰਹ। ਮਾਂ ਥੱਲੇ ਕਿੰਨਾ ਦੁੱਧ ਸੀ ਬਾਈ?
ਹਾਂਜੀ, ਇਹਦੀ ਮਾਂ ਥੱਲੇ ਜੀ ਛੱਬੀ ਕਿਲੋ ਦੁੱਧ ਸੀ।
ਛੱਬੀ ਕਿਲੋ। ਖੋਲਿਓ ਬਾਈ, ਤੋਰੋ।
ਤੋਰ ਦਿੰਦੇ ਫੜ ਪੁੱਤ।
ਛੱਬੀ ਲੀਟਰ ਦੁੱਧ ਆ ਜਿਹੜੀ ਇਹਦੀ ਮਾਂ ਥੱਲੇ ਸੀਗਾ ਬਾਈ। ਚੰਗੀ ਆ ਵੜ, ਕੱਲੇ ਸਿੰਗ ਆ, ਰਾਜੀ ਆ, ਫੁੱਲ ਕੱਦ ਆ, ਜਰਸੀ ਆ ਪੰਜਾਬ ਵਾਲੀ ਹਨਾ ਬਾਈ?
ਹਾਂ ਜੀ, ਪੰਜਾਬ ਵਾਲੀ ਜਰਸੀ।
ਜਰਸੀ ਆ ਪੰਜਾਬ ਵਾਲੀ, ਫੇਸ
ਦਿਖਾਏ ਨਹੀਂ ਹੈਗੇ ਬੈਠ ਦੇ ਸਿੰਗ ਜੀ।
ਊਂ ਤਾਂ ਠੰਡੀ ਆ ਨਾ?
ਠੰਡੀ ਠੰਡੀ ਆ ਤੇ ਵੀਰੇ, ਹੁਣ ਖੋਲੀ ਫਿਰਦਾ ਕੋਈ ਮਾਰਨ।
ਲੈ ਜਿਵੇਂ ਮਰਜੀ ਖੋਲੀ ਫਿਰ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ।
ਮੂੰਹ ਦਾ ਫੇਸ ਦੇਖ ਲੈ ਬਾਈ,
ਤੋਰਾ ਤਾਰਾ ਚੰਗਾ, ਫੇਸ ਦੇਖੋ, ਫੇਸ ਬੜਾ ਪਿਆਰਾ, ਕੱਦ ਫੁੱਲ ਆ ਕਰਮ ਵਾਲੀ ਦਾ, ਕੱਦ ਕੁੱਦ ਚ ਕੋਈ ਘਾਟ ਨਹੀਂ ਬਾਈ।
ਸਿੰਗ ਬਣ ਵੀ ਜਾਣਾ, ਛੋਟਾ ਹੋ ਜਾਣਾ।
ਤੇ ਚੰਗੀ ਆ, ਹੂੰ ਥਣ ਬਹੁਤ ਚੰਗਾ।
ਥਣ ਥੁਣ ਦਿਖਾ ਦੋ, ਬਹੁਤ ਚੰਗਾ ਹੈਗਾ। ਆ ਜਾ ਪੁੱਤ।
ਮੁੱਲ ਕੀ ਹੈ ਜੀ ਇਹਦਾ?
ਹੈ ਜੀ, ਮੁੱਲ ਅੱਜ ਜੀ ਬੱਤੀ ਹਜ਼ਾਰ ਹੈ ਜੀ ਮੁੱਲ ਤਾਂ।
ਮੁੱਲ ਕਿੰਨਾ ਦਾ? ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਕਰ ਦਾਂਗੇ ਜੀ।
ਠੀਕ ਹੈ। ਝੋਲੀ ਬਹੁਤ ਚੰਗੀ ਆ ਨਾ।
ਹਾਂਜੀ, ਥਣ ਥੁਣ ਬਹੁਤ ਚੰਗਾ।
ਹੂੰ ਝੋਲੀ ਬਹੁਤ ਚੰਗੀ ਆ। ਮੁੱਲ ਬੱਤੀ ਹਜ਼ਾਰ ਰੁਪਏ, ਮਾਨਤਾਨ ਜ਼ਰੂਰ ਹੋ ਜਾਊਗਾ।
ਇੱਕ ਬੱਚਾ ਇਹ ਦਿਖਾ ਦੇ।
ਤੇ ਅੱਛਾ, ਇਹਦੀ ਕਿੰਨੀ ਕੁ ਉਮਰ ਆ ਜੀ?
ਇਹ ਇਹ ਸਾਢੇ ਕੁ ਪੰਜ ਮਹੀਨੇ ਦੀ ਹੈ ਜੀ।
ਸਾਢੇ ਪੰਜ ਮਹੀਨਿਆਂ ਦੀ ਆ। ਠੀਕ ਹੈ। ਕਿੰਨਾ ਦੁੱਧ ਸੀ ਇਹਦੀ ਮਾਂ ਥੱਲੇ?
ਤੇਈ ਚੌਵੀ ਕਿਲੋ ਦੁੱਧ ਸੀ ਬਾਈ ਜੀ, ਮਰ ਗਈ ਸੀ ਦੀ ਮਾਂ ਆਪਣੇ ਕੋਲੇ।
ਤੇਈ ਚੌਵੀ ਕਿਲੋ। ਓਕੇ।
ਹਾਂਜੀ,
ਤੇ ਕਿਹੜੇ ਟੀਕੇ ਦੀ ਹੈ ਬਈ ਇਹ?
ਇਹ ਜਰਸੀ ਦੀ ਹੈ ਜੀ, ਨਹੀਂ ਕਿਹੜੇ ਦੀ ਕਹਿੰਦੇ ਸੀ ਬੰਦੇ ਹੈ ਨਾ, ਮੈਂ ਤੈਨੂੰ ਐਵੇਂ ਕਹਿਦਾ, ਮੇਰੇ ਯਾਦ ਨਹੀਂ ਹੈਗਾ।
ਹੂੰ ਝੋਲੀ ਬੜੀ ਚੰਗੀ ਹੈ ਨਾ, ਝੋਲੀ ਬਹੁਤ ਚੰਗੀ ਹੈ।
ਹਾਂ ਹਾਂ ਜੀ ਹਾਂ।
ਕਿੰਨਾ ਮੁੱਲ ਹੈ ਇਹਦਾ ਫਿਰ?
ਇਹਦਾ ਮੁੱਲ ਤਾਂ ਗਿਆਰਾਂ ਹਜ਼ਾਰ ਕਰਦੇ, ਨੌ ਹਜ਼ਾਰ ਦੀ ਬੱਸੀ ਦੇ ਦਾਂਗੇ।
ਗਿਆਰਾਂ ਹਜ਼ਾਰ ਰੁਪਇਆ ਮੁੱਲ ਆ, ਨੌ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ।
ਮੂੰਹ ਦੇਖ ਲਓ ਬੱਚੇ ਦਾ।
ਵੱਛੀ ਸੁਨੱਖੀ ਆ, ਫੇਸ ਦੇਖੋ, ਕਲਰ ਕੁਲਰ ਬਹੁਤ ਚੰਗਾ, ਜਰਸੀ ਬਰੀਡ ਆ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ। ਨਗ ਸੀ ਭਰਾ ਕੋਲੇ ਬਈ ਪੰਜ ਪੰਜੀ ਰਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।